ਕਿਹੜਾ ਪਿੰਡ ਆ ਭੈਣੇ, ਕੀ ਨਾਮ ਆ?
ਮੇਰਾ ਨਾਮ ਪਰਮਜੀਤ ਹੈ, ਪਿੰਡ ਮਾਇਆ ਪੱਤਰ, ਜ਼ਿਲ੍ਹਾ ਮੁਕਤਸਰ ਹੈ।
ਠੀਕ ਹੈ ਭੈਣੇ, ਇੱਕ ਨਾ ਅੱਜ ਤੋਂ 1.5 ਸਾਲ ਪਹਿਲਾਂ ਅਸੀਂ ਬੋਡੀ ਸਰਵਿਸ ਪੈਕ 5 ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਇੱਕ ਤਾਂ ਮੇਰਾ ਬੀਪੀ ਵੱਧਦਾ ਸੀ ਪਹਿਲਾਂ ਹੀ, ਪੇਟ 'ਚ ਇਨਫੈਕਸ਼ਨ ਸੀਗੀ, ਦਰਦ ਬਹੁਤ ਹੁੰਦਾ ਸੀਗਾ। ਬਠਿੰਡੇ ਵੀ ਦਵਾਈ ਲਈ, ਮੁਕਤਸਰ ਵੀ, ਡਾਕਟਰ ਨੇ ਜਵਾਬ ਦਿੱਤਾ, ਕਹਿੰਦੇ ਵੀ ਨਹੀਂ ਸੈੱਟ ਹੁੰਦੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਭੈਣੇ ਇਹ?
2.5-3 ਸਾਲ ਹੋ ਗਏ ਸੀਗੇ। ਮੈਡੀਸਨ ਵੀ ਅਲਰਜੀ ਬਹੁਤ ਕਰਦੀ ਸੀਗੀ।
ਠੀਕ ਹੈ, ਮਤਲਬ 2.5-3 ਸਾਲ ਹੋ ਗਏ ਸੀ, ਕਾਫੀ ਕਾਫੀ ਚਿਰਾਂ ਤੋਂ ਪ੍ਰੋਬਲਮ ਸੀਗੀ।
ਹਾਂਜੀ।
ਕਾਫੀ ਜਗ੍ਹਾ ਤੁਸੀਂ ਇਲਾਜ ਕਰਾਇਆ, ਮਤਲਬ ਕੋਈ ਫਰਕ ਨਹੀਂ ਪੈਂਦਾ ਸੀ?
ਨਹੀਂ ਜੀ, ਕੋਈ ਫਰਕ ਨਹੀਂ ਹੁੰਦਾ ਸੀਗਾ।
ਠੀਕ ਹੈ, ਤੇ ਜਿੰਨਾ ਚਿਰ ਦਵਾਈ ਖਾਂਦੀ ਉਹਨਾਂ ਚਿਰ ਠੀਕ ਸੀ, ਫਿਰ ਉਹੀ ਹਾਲ ਹੋ ਜਾਂਦਾ ਸੀ।
ਮੈਡੀਸਨ ਤੋਂ ਵੀ ਅਲਰਜੀ ਹੋਣ ਲੱਗ ਗਈ ਸੀ।
ਮਤਲਬ ਦਵਾਈਆਂ ਖਾ ਖਾ ਕੇ ਦਵਾਈਆਂ ਤੋਂ ਵੀ ਅਲਰਜੀ ਹੋਣ ਲੱਗ ਗਈ ਸੀ?
ਹਾਂਜੀ।
ਠੀਕ ਹੈ, ਫਿਰ ਤੁਹਾਨੂੰ ਬੋਡੀ ਸਰਵਿਸ ਪੈਕ ਬਾਰੇ ਪਤਾ ਲੱਗਿਆ, ਪੰਜ ਜੂਸ।
ਹਾਂਜੀ, ਅਸੀਂ ਵੀਡੀਓ ਵੇਖੀ ਸੀਗੀ।
ਇਹ ਤੁਸੀਂ ਵਰਤਿਆ? ਇਹਦੇ ਨਾਲ ਕੀ ਰਿਜ਼ਲਟ ਆਇਆ?
ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਇਆ ਜੀ ਸਾਨੂੰ।
ਮਤਲਬ 1.5 ਸਾਲ ਹੋ ਗਿਆ ਵਰਤੇ ਨੂੰ, ਜੋ ਤੁਹਾਨੂੰ ਪ੍ਰੋਬਲਮਾਂ ਸੀ, ਕੀ ਕੀ ਪ੍ਰੋਬਲਮਾਂ ਸੀ, ਉਹ ਸਾਰੀਆਂ ਠੀਕ ਨੇ ਅੱਜ?
ਡੇਢ ਸਾਲ ਹੋ ਗਏ। ਹਾਂਜੀ।
ਇੱਕ ਤਾਂ ਪੇਟ ਦੀ ਇਨਫੈਕਸ਼ਨ ਸੀ, ਹੋਰ ਕੀ ਕੀ ਸੀ, ਖੁੱਲ੍ਹ ਕੇ ਦੱਸ ਦਿਓ ਮਾੜਾ ਜਿਹਾ।
ਬੀਪੀ ਵੀ ਸੀਗੀ।
ਠੀਕ ਹੈ।
ਉਹ ਵੀ ਠੀਕ ਹੈ ਜੀ, ਪੇਟ ਦੀ ਵੀ ਠੀਕ ਹੈ ਜੀ।
ਓਕੇ, ਅੱਜ 1.5 ਸਾਲ ਹੋ ਗਿਆ ਵਰਤੇ ਨੂੰ।
ਹਾਂਜੀ।
ਅੱਜ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ।
ਕੋਈ ਦਵਾਈ ਤਾਂ ਨਹੀਂ ਲੈ ਰਹੇ ਹੁਣ?
ਨਹੀਂ ਜੀ, ਕੋਈ ਨਹੀਂ।
ਤੇ ਬਿਲਕੁਲ ਠੀਕ ਆ ਜੀ?
ਹਾਂਜੀ।
ਹੁਣ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖ ਰਹੇ ਨੇ ਜਾਂ ਸੁਣਨਗੇ, ਤਾਂ ਉਹਨਾਂ ਨੂੰ ਪਰਿਵਾਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਕਿ ਬੋਡੀ ਸਰਵਿਸ ਪੈਕ ਵਰਤਣਾ ਚਾਹੀਦਾ?
ਮੈਂ ਤਾਂ ਕਹਿੰਦੀ ਵੀ ਇਹੀ ਵਰਤਣਾ ਚਾਹੀਦਾ ਹੈ, ਹਰ ਇੱਕ ਨੂੰ ਇਹੀ ਵਰਤਣ ਦੀ ਜ਼ਰੂਰਤ ਹੈ।
ਠੀਕ ਹੈ ਭੈਣੇ, ਧੰਨਵਾਦ।